ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੇ ਕੇਸ ਨੂੰ ਲੈ ਕੇ ਕੱਲ ਇੱਕ ਸੁਣਵਾਈ ਚੱਲੀ ਸੀ ਕੋਰਟ ਦੇ ਵਿੱਚ, ਪਰ ਸ਼ੰਕਰ ਹੇਗੜੇ ਇੱਕ ਐਸੇ ਵਕੀਲ ਬੰਗਲੌਰ ਦੇ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਜਾਦੂ ਚੱਲ ਗਿਆ ਪੰਜਾਬ ਦੀ ਅਦਾਲਤ ਦੇ ਵਿੱਚ। ਪੰਜਾਬ ਦੀ ਵਿਜੀਲੈਂਸ ਔਰ ਪੰਜਾਬ ਦੀ ਸਰਕਾਰ ਦੋਵਾਂ ਨੂੰ ਭਾਜੜਾਂ ਪਾ ਦਿੱਤੀਆਂ ਨੇ। ਔਰ ਦੂਜੇ ਪਾਸੇ Bikram Singh Majithia ਦੀ ਜ਼ਮਾਨਤ ਅੱਜ ਦੀ ਡੇਟ ਦੇ ਵਿੱਚ ਹੋ ਸਕਦੀ ਹੈ। ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ ਕਿ ਜਿਹੜੇ ਵਕੀਲ ਨੇ ਬੰਗਲੌਰ ਦੇ, ਉਹਨਾਂ ਨੇ ਇੱਕ ਐਸਾ ਤੀਰ ਛੱਡ ਦਿੱਤਾ ਹੈ ਕਿ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ। ਦੇਖੋ, ਇੱਕ ਪਾਸੇ ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਸੀ, ਕਹਿੰਦਾ ਜੀ Bikram Singh Majithia ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਪਰ ਦੂਜੇ ਪਾਸੇ ਜਿਹੜੇ ਬੰਗਲੌਰ ਦੇ ਵਕੀਲ ਨੇ, ਦਰਅਸਲ ਦੇ ਵਿੱਚ ਉਹਨਾਂ ਦਾ ਹੁਣ ਪਤਾ ਲੱਗਿਆ ਕਿ ਵਕੀਲ ਹੈ ਕੌਣ ਸੀ। ਸਭ ਤੋਂ ਵੱਡਾ ਦੇਸ਼ ਦਾ ਇੱਕੋ ਹੀ ਵਕੀਲ ਜਿਹੜਾ ਇਹਨਾਂ ਵਿਜੀਲੈਂਸ ਔਰ ਦੂਜੇ ਪਾਸੇ ਈਡੀ, ਬਹੁਤ ਵੱਡੀਆਂ ਵੱਡੀਆਂ ਏਜੰਸੀਆਂ ਨੂੰ ਯਾਨੀ ਕੇਸ ਇਹਨਾਂ ਦੇ ਸੁਲਝਾਉਂਦਾ ਰਿਹਾ, ਤਾਂ ਉਹਨੂੰ ਬੜਾ ਤਜਰਬਾ ਸੀ। ਉਹਨੇ ਯਾਨੀ ਐਸਾ ਕੋਰਟ ਦੇ ਵਿੱਚ ਕੀ ਕਰ ਗਏ ਨੇ, ਸਿਰਫ ਇੱਕ ਦਿਨ ਦੇ ਲਈ ਸੱਦੇ Bikram Singh Majithia ਦੇ ਵਕੀਲਾਂ ਨੇ ਕਿ Bikram Singh Majithia ਦੀ ਜ਼ਮਾਨਤ ਦੀ ਰੁਕਾਵਟ ਕੀ ਬਣ ਰਹੀ ਸੀ। ਦਰਅਸਲ ਦੇ ਵਿੱਚ ਜਦੋਂ ਵੀ Bikram Singh Majithia ਦੀ ਇੱਥੋਂ ਪੰਜਾਬ ਵਾਲੇ ਵਕੀਲ ਜ਼ਮਾਨਤ ਦੀ ਅਰਜ਼ੀ ਲਾਉਂਦੇ ਸੀ ਜਾਂ ਪਟੀਸ਼ਨ ਪਾਉਂਦੇ ਸੀ, ਤਾਂ ਵਿਜੀਲੈਂਸ ਬਿਊਰੋ ਇੱਕੋ ਹੀ ਗੱਲ ਕਹਿੰਦੀ ਸੀ ਕਿ ਭਾਈ ਅਸੀਂ ਹਿਮਾਚਲ ਵਾਲੀ ਜ਼ਮੀਨ ਜਾਇਦਾਦ ਹੈ ਜਾਂ ਕਿਤੋਂ ਹੋਰ ਹੈ, ਅਸੀਂ ਉਹਨਾਂ ਦੀ ਜਾਂਚ ਕਰਨੀ ਹੈ, ਅਸੀਂ ਇਹਨਾਂ ਦੇ ਖਾਤਿਆਂ ਦੀ ਜਾਂਚ ਕਰਨੀ ਹੈ। ਯਾਨੀ ਜਿਸ ਦਿਨ ਮਜੀਠੀਆ ਦੀ ਜ਼ਮਾਨਤ ਦੀ ਪਟੀਸ਼ਨ ਪੈਂਦੀ ਸੀ ਔਰ ਉਸ ਤੇ ਸੁਣਵਾਈ ਚੱਲਦੀ ਸੀ, ਪੰਜਾਬ ਦੀ ਵਿਜੀਲੈਂਸ ਬਿਊਰੋ ਉਸ ਦੀ ਰੁਕਾਵਟ ਬਣ ਕੇ ਖੜ ਜਾਂਦੀ ਸੀ। ਪਰ ਅੱਜ ਕੱਲ ਕੀ ਹੋਇਆ ਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਏਜੰਸੀ ਵਿਜੀਲੈਂਸ, ਜਿਹਤੇ ਪੂਰਾ ਪੰਜਾਬ ਭਰੋਸਾ ਕਰਦਾ ਹੈ, ਉਹ ਤਾਂ ਸਹੀ ਹੈ, ਪਰ ਦੂਜੇ ਪਾਸੇ ਭਾਈ ਸੱਚਮੁੱਚ ਉਹਨਾਂ ਨੂੰ ਭਾਜੜਾਂ ਪੈ ਚੁੱਕੀਆਂ ਨੇ। ਨਾਲ ਹੀ ਨਾਲ ਪੰਜਾਬ ਦੀ ਸਰਕਾਰ ਵੀ ਇੱਕ ਉਸ ਦਾਇਰੇ ਦੇ ਵਿੱਚ ਖੜਾ ਦਿੱਤੀ ਹੈ ਉਸ ਵਕੀਲ ਨੇ ਕਿ ਹੁਣ ਕੋਈ ਵੀ ਤੱਥ ਜਾਂ ਕੋਈ ਵੀ ਰੁਕਾਵਟ Bikram Singh Majithia ਦੀ ਜ਼ਮਾਨਤ ਦੇ ਵਿੱਚ ਨਹੀਂ ਪਾ ਸਕਦੇ। ਤਾਂ ਤੁਸੀਂ ਸੋਚਦੇ ਹੋਵੋਗੇ ਕਿ ਮੌਜੂਦਾ ਸਰਕਾਰ ਆ ਭਗਵੰਤ ਮਾਨ ਦੀ ਪੰਜਾਬ ਦੇ ਅੰਦਰ, ਕਿ ਉਹ ਇਸ ਵਿੱਚ ਨਾਕਾਮ ਕਿਵੇਂ ਹੋ ਜਾਣਗੇ? ਪਰ ਦਰਅਸਲ ਦੇ ਵਿੱਚ ਜਿਹੜੇ ਤੱਥ ਨੇ ਉਹ ਮੈਂ ਤੁਹਾਡੇ ਸਾਹਮਣੇ ਧਰੂੰਗਾ ਔਰ ਉਸ ਤੋਂ ਬਾਅਦ ਤੁਸੀਂ ਆਪਣੇ ਆਪ ਮੰਨੋਗੇ ਕਿ ਹਾਂ ਜੀ, Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਔਰ ਬਹੁਤਾ ਲੰਮਾ ਸਮਾਂ ਨਹੀਂ, ਅੱਜ ਫੇਰ ਤੋਂ ਸੁਣਵਾਈ, ਅੱਜ ਫੇਰ ਯਾਨੀ Bikram Singh Majithia ਤੇ ਸੁਣਵਾਈ ਹੈ। ਅੱਜ ਦੀ ਡੇਟ ਦੇ ਵਿੱਚ Bikram Singh Majithia ਜੇਲ੍ਹ ਦੇ ਵਿੱਚੋਂ ਰਿਹਾ ਹੋ ਸਕਦੇ ਨੇ। ਤਾਂ ਹੁਣ ਉਸ ਵਕੀਲ ਨੇ ਪੰਜਾਬ ਦੀ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਕਿਵੇਂ ਬੰਨ੍ਹ ਕੇ ਰੱਖ ਦਿੱਤਾ ਕੋਰਟ ਦੇ ਸਾਹਮਣੇ। ਯਾਨੀ 2007 ਤੋਂ ਲੈ ਕੇ 2017 ਤੱਕ ਅਕਾਲੀਆਂ ਦੀ ਸਰਕਾਰ ਰਹੀ ਹੈ, ਜਿਹਦੇ ਵਿੱਚ Bikram Singh Majithia ਮੰਤਰੀ ਸੀਗੇ।
ਤਾਂ ਉਹਨਾਂ ਨੇ 10 ਸਾਲਾਂ ਦਾ ਪੂਰਾ ਚਿੱਠਾ ਸਾਹਮਣੇ ਰੱਖ ਦਿੱਤਾ ਅਦਾਲਤ ਦੇ ਕਿ ਭਾਈ ਆ ਮੇਰਾ ਕਲਾਇੰਟ ਹੈ ਬਿਕਰਮ ਸਿੰਘ ਮਜੀਠੀਆ, ਇਸ ਉੱਤੇ ਕੋਈ ਵੀ ਦੋਸ਼ ਸਾਬਤ ਨਹੀਂ ਹੁੰਦੇ। ਜੇਕਰ ਤੁਹਾਨੂੰ ਲੱਗਦਾ ਤਾਂ 10 ਸਾਲਾਂ ਦਾ ਪੂਰਾ ਰਿਕਾਰਡ ਤੁਹਾਡੇ ਬੈਂਚ ਦੇ ਉੱਤੇ ਪਿਆ, ਜੇਕਰ ਤੁਹਾਨੂੰ ਲੱਗਦਾ ਤਾਂ ਠੀਕ ਹੈ। ਪਰ ਵਿਜੀਲੈਂਸ ਬਿਊਰੋ ਬਾਰ-ਬਾਰ ਯਾਨੀ ਉਹਨੂੰ ਇਹੀ ਗੱਲ ਕਹਿ ਕੇ ਟਾਲ ਦਿੰਦਾ ਸੀ ਕਿ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਭਾਈ ਇਹਦੀ ਹਲੇ ਜਾਂਚ ਕਰਨੀ ਹੈ, ਇਹਦੇ ਖਾਤਿਆਂ ਦੀ ਜਾਂਚ ਕਰਨੀ ਹੈ। ਬਹੁਤ ਸਾਰੀਆਂ ਇਹੋ ਜਿਹੀਆਂ ਜਗ੍ਹਾਵਾਂ ਨੇ ਜਿੱਥੇ ਦੱਸਿਆ ਜਾਂਦਾ ਬਿਕਰਮ ਮਜੀਠੀਆ ਦੀ ਬੇਨਾਮੀ ਸੰਪਤੀ ਹੈ। ਪਰ Bikram Singh Majithia ਦਾ ਉਹ ਬੰਗਲੌਰ ਦਾ ਵਕੀਲ ਸ਼ੰਕਰ ਹੇਗੜੇ ਕੁਛ ਐਸਾ ਛੱਡ ਗਏ ਨੇ ਕਿ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਭਾਈ ਹੁਣ ਨਾਕਾਮ ਪੈਂਦੀ ਨਜ਼ਰ ਆ ਰਹੀ ਹੈ, ਕਿਉਂਕਿ ਮੈਂ ਤੁਹਾਨੂੰ ਇਹਦੇ ਇੱਕ ਬਿਆਨ ਸੀਨੀਅਰ ਪੱਤਰਕਾਰ ਦੁਆਰਾ ਸੁਣਾਉਣ ਜਾ ਰਿਹਾ। ਤਾਂ ਹੁਣ Bikram Singh Majithia ਦੀ ਅੱਜ ਜ਼ਮਾਨਤ ਹੋ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈਗੀਆਂ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਸੀਨੀਅਰ ਪੱਤਰਕਾਰ ਕੀ ਕਹਿ ਰਹੇ ਨੇ ਪੰਜਾਬ ਦੇ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਅਦਾਲਤ ਦੇ ਵਿੱਚ ਬਹੁਤ ਵੱਡੇ ਸਬੂਤ ਧਰੇ ਗਏ ਨੇ। ਸੁਣੋ।
ਢਾਲਾਂ ਦੀ ਲੋੜ ਪੈ ਗਈ। ਇਹ ਸ਼ੰਕਰ ਹੈਗੜੇ ਜੀ ਆਪਣੇ ਡਾਕੂਮੈਂਟ ਇਹ ਦੱਸ ਗਏ ਕਿ ਜਨਾਬ ਹਜ਼ੂਰ ਮੀ ਲਾਰਡ ਜੱਜ ਸਾਹਿਬ, ਮੇਰਾ ਜਿਹੜਾ ਕਲਾਇੰਟ ਹੈ ਬਿਕਰਮ ਮਜੀਠੀਆ, ਇਹਦਾ ਇਹ ਜਿਹੜਾ ਜਾਂਚ ਦੇ 10 ਸਾਲ ਨੇ, 2007 ਤੋਂ ਲੈ ਕੇ 17 ਤੱਕ ਜਦੋਂ ਇਹ ਮੰਤਰੀ ਰਹੇ, ਇਹਨਾਂ 10 ਸਾਲਾਂ 'ਚ ਇਹਨਾਂ ਦਾ ਪੂਰਾ ਫਾਈਨੈਂਸ਼ੀਅਲ ਰਿਕਾਰਡ ਉਹਨਾਂ ਨੇ ਕੋਰਟ ਸਾਹਮਣੇ ਪੇਸ਼ ਕਰਤਾ। ਸਾਨੂੰ ਇਹ ਸਾਡੇ ਸੂਤਰਾਂ ਤੋਂ ਪਤਾ ਲੱਗਿਆ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਕੀ ਹੋਈਆਂ, ਜਿਨ੍ਹਾਂ ਦੇ ਬੇਸ ਤੇ ਵਿਜੀਲੈਂਸ ਬਿਊਰੋ ਨੇ ਕੇਸ ਬਣਾਇਆ ਕਿ ਇਹਨਾਂ ਦੀ ਆਮਦਨ ਘੱਟ ਆ ਤੇ ਖਰਚਾ ਜ਼ਿਆਦਾ। ਇਹ ਵਕੀਲ ਸਾਹਿਬ ਸ਼ੰਕਰ ਹੈਗੜੇ ਜੀ ਬੰਗਲੌਰ ਵਾਲੇ ਇਹ ਕਹਿ ਗਏ ਕਿ ਜੀ ਅਸੀਂ ਲੁਕਾਉਣ ਲਈ ਸਾਡੇ ਕੋਲੇ ਕੁਛ ਨਹੀਂ ਆ, ਆਹ ਚੱਕੋ ਬੈਂਕ ਸਟੇਟਮੈਂਟਾਂ, ਆਹ ਚੱਕੋ ਬੈਂਕਾਂ ਦੇ ਖਾਤੇ, ਆਹ ਚੱਕੋ ਪ੍ਰਾਪਰਟੀ ਰਜਿਸਟ੍ਰੇਸ਼ਨ, ਆਹ ਚੱਕੋ ਲੈਣਾ ਦੇਣਾ, ਆਹ ਸਾਡੀਆਂ ਇਨਕਮ ਟੈਕਸ ਸਟੇਟਮੈਂਟ, ਆਹ ਸਾਡੇ ਹਲਫਨਾਮੇ ਜਿਹੜੇ ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਗਏ, ਆਹ ਲਓ, ਸਾਰੇ ਡਾਕੂਮੈਂਟ ਦੇ ਗਏ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕੋਈ ਵੀ ਪੰਜਾਬ ਦਾ ਵਾਸੀ ਜਾਂ ਪੰਜਾਬ ਦੀ ਅਦਾਲਤ ਤੇ ਜਾਂ ਪੰਜਾਬ ਦੀ ਸਰਕਾਰ, ਪੂਰਾ ਪੰਜਾਬ ਦਾ ਪ੍ਰਸ਼ਾਸਨ ਇਹਨਾਂ ਲੋਕਾਂ ਤੋਂ ਅੱਕਿਆ ਹੋਇਆ, ਪਰ ਕੋਈ ਨਹੀਂ ਚਾਹੁੰਦਾ ਬਿਕਰਮ ਮਜੀਠੀਆ ਬਾਹਰ ਆ ਜੇ। ਪਰ ਹੁਣ ਜਿਹੜੇ ਸ਼ੰਕਰ ਹੇਗੜੇ ਯਾਨੀ ਬੰਗਲੌਰ ਦੇ ਵਕੀਲ ਦਾ 3 ਦਿਨਾਂ ਤੋਂ ਮੈਂ ਵੀ ਜ਼ਿਕਰ ਕਰ ਰਿਹਾ, ਬਹੁਤ ਸਾਰੇ ਸੀਨੀਅਰ ਪੱਤਰਕਾਰ ਪੰਜਾਬ ਦੇ ਬਹੁਤ ਸਾਰੇ ਹੋਰ ਵੀ ਕਰ ਰਹੇ ਨੇ, ਪਰ ਇਹਦੇ ਵਿੱਚੋਂ ਮਾਮਲਾ ਸਾਹਮਣੇ ਨਿਕਲ ਕੇ ਇਹੀ ਆਇਆ ਕਿ ਭਾਈ ਅਦਾਲਤ ਦੇ ਵਿੱਚ ਬਾਰ-ਬਾਰ ਜਿਹਨੂੰ ਕਿ ਟਾਲ ਦਿੱਤਾ ਜਾਂਦਾ ਸੀ ਵਿਜੀਲੈਂਸ ਬਿਊਰੋ ਦੁਆਰਾ ਕਿ ਭਾਈ ਅਸੀਂ ਬਿਕਰਮ ਮਜੀਠੀਆ ਦੇ ਖਾਤੇ ਚੈੱਕ ਕਰਨੇ ਆ ਜਾਂ ਇਹਦੇ ਸਟੇਟਮੈਂਟ ਬੈਂਕ ਦੀਆਂ ਨੇ ਜਿੰਨੀਆਂ ਵੀ, ਉਹ ਸਾਰੀਆਂ ਡਿਟੇਲਾਂ ਅਸੀਂ ਚੈੱਕ ਕਰਨੀਆਂ ਨੇ। ਪਰ ਜਿਹੜੇ ਹਲਫਨਾਮੇ ਇਲੈਕਸ਼ਨ ਕਮਿਸ਼ਨ ਨੂੰ ਵੀ ਦਿੱਤੇ ਗਏ ਕਿ ਜਦੋਂ ਇਲੈਕਸ਼ਨ ਹੁੰਦੇ ਨੇ ਉਦੋਂ ਆਪਣੀ ਡਿਟੇਲ ਦੇਣੀ ਪੈਂਦੀ ਆ ਕਿ ਸਾਡੇ ਕੋਲ ਇੰਨੇ ਵੱਡੇ ਪੱਧਰ ਦੇ ਉੱਤੇ ਸੰਪਤੀ ਆ ਜਾਂ ਕੀ ਕੀ ਸਾਡੇ ਕੋਲ ਹੈਗਾ ਸੱਚਮੁੱਚ ਦੇ ਵਿੱਚ, ਉਹ ਸਾਰੀ ਡਿਟੇਲ 10 ਸਾਲਾਂ ਦੀ ਪੂਰੀ ਯਾਨੀ ਕਿ ਜੱਜ ਸਾਹਿਬ ਦੇ ਸਾਹਮਣੇ ਧਰ ਗਏ ਨੇ ਸ਼ੰਕਰ ਹੇਗੜੇ ਬੰਗਲੌਰ ਦੇ ਵਕੀਲ। ਤਾਂ ਹੁਣ ਜੀ ਵਿਜੀਲੈਂਸ ਜਿਹੜੀ ਬਿਊਰੋ ਹੈ, ਉਹ ਕਿਸੇ ਵੀ ਮਾਮਲੇ ਦੇ ਵਿੱਚ ਇਹ ਨਹੀਂ ਕਹਿ ਸਕਦੀ ਕਿ ਸਾਨੂੰ ਹੁਣ ਭਾਈ ਸਮਾਂ ਦਿੱਤਾ ਜਾਵੇ ਤੇ ਉਸ ਦੀ ਜ਼ਮਾਨਤ ਦੀ ਅਰਜ਼ੀ ਤੇ ਸੁਣਵਾਈ ਜਿਹੜੀ ਹੁੰਦੀ ਆ ਉਹਨੂੰ ਟਾਲ ਦਿੱਤਾ ਜਾਵੇ। ਦੇਖੋ, ਮਾਮਲਾ ਬੜਾ ਗੰਭੀਰ ਹੈ, ਪੰਜਾਬ ਦੇ ਲੋਕਾਂ ਦਾ ਸਰਵੇ ਵੀ ਹੋਇਆ, ਕਈ ਨਿਊਜ਼ ਚੈਨਲਾਂ ਨੇ ਦਿਖਾਇਆ। ਕਹਿੰਦੇ ਜੀ ਪੰਜਾਬ ਦੇ ਲੋਕ ਤਾਂ ਇੰਨੇ ਅੱਕੇ ਪਏ ਆ, ਕਹਿੰਦੇ ਬਿਕਰਮ ਮਜੀਠੀਆ ਨੂੰ ਫਾਂਸੀ ਦੇ ਦਿਓ, ਕਾਲੇ ਪਾਣੀ ਤੋਰ ਦਿਓ, ਕਿਉਂਕਿ ਬਿਕਰਮ ਸਿੰਘ ਮਜੀਠੀਆ ਸੱਚਮੁੱਚ ਦੇ ਵਿੱਚ ਗੱਲ ਤਾਂ ਇਹ ਹੈ, ਜਿਹੜੀ ਆਵਾਜ਼ ਜਨਤਾ ਦੀ ਹੋਵੇ ਉਹੀ ਸੱਚ ਮੰਨਿਆ ਜਾਂਦਾ, ਕਿਉਂਕਿ ਜਨਤਾ ਹੀ ਬਣਾਉਂਦੀ ਹੈ ਤੇ ਜਨਤਾ ਹੀ ਲਾਹੁੰਦੀ ਹੈ। ਪੂਰੇ ਪੰਜਾਬ ਦੀ ਇੱਕੋ ਹੀ ਆਵਾਜ਼ ਹੈ ਕਿ ਬਿਕਰਮ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਹੈਗਾ, ਕਿਉਂਕਿ ਜਿਹੜਾ ਭੋਲਾ ਫੜਿਆ ਸੀ ਇਹਨਾਂ ਬਾਦਲਾਂ ਨੇ, ਉਸ ਬੰਦੇ ਨੇ ਖੁਦ ਉਸ ਬੰਦੇ ਨੇ ਇਹਦਾ ਨਾਮ ਲੈ ਦਿੱਤਾ ਸੀ। ਕਹਿੰਦਾ ਜੀ ਬਿਕਰਮ ਸਿੰਘ ਮਜੀਠੀਆ ਮੇਰੇ ਨਾਲ ਦਾ ਬੰਦਾ ਹੈ, ਅਸੀਂ ਦੋਵੇਂ ਜਣੇ ਵੱਡੇ ਪੱਧਰ ਦੇ ਉੱਤੇ ਤਸਕਰੀ ਕਰਦੇ ਸੀ। ਤਾਂ ਹੁਣ ਵੇਖਣ ਵਾਲੀ ਗੱਲ ਇਹ ਹੈ ਵੀ ਅੱਜ ਵੀ ਸੁਣਵਾਈ ਹੋਣੀ ਹੈ ਤੇ ਕੁਝ ਦਿਨਾਂ ਬਾਅਦ ਵੀ ਸੁਣਵਾਈ ਹੋਣੀ ਹੈ ਬਿਕਰਮ ਸਿੰਘ ਮਜੀਠੀਆ ਦੇ ਉੱਤੇ। ਤਾਂ ਵੇਖਣ ਵਾਲੀ ਗੱਲ ਇਹ ਹੈ ਕਿ ਕੋਰਟ ਦੇ ਵਿੱਚ ਵਿਜੀਲੈਂਸ ਬਿਊਰੋ ਤੇ ਪੰਜਾਬ ਦੀ ਸਰਕਾਰ ਇਹਦੇ ਵਿੱਚ ਨਾਕਾਮ ਰਹਿੰਦੀ ਹੈ ਜਾਂ ਕੋਈ ਨਵਾਂ ਜਾਲ ਬੁਣੂਗੀ ਪੰਜਾਬ ਦੀ ਸਰਕਾਰ। ਪਰ ਪੰਜਾਬ ਦੇ ਲੋਕ ਪੰਜਾਬ ਦੇ ਮੁੱਖ ਮੰਤਰੀ ਦੇ ਸਮਰਥਨ ਦੇ ਵਿੱਚ ਨੇ ਕਿ ਬਹੁਤ ਵਧੀਆ ਕੰਮ ਕੀਤਾ ਜਿਹੜਾ ਕਿ ਬਿਕਰਮ ਮਜੀਠੀਆ ਵਰਗੇ ਤਸਕਰ ਨੂੰ ਅੰਦਰ ਕੀਤਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।